ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਤਾਂ ਪੰਜਾਬ ਸਰਕਾਰ ਦੇ ਵੱਲੋਂ ਸਿਕੰਜਾ ਕੱਸਿਆ ਗਿਆ ਹੈ, ਸਿਕੰਜਾ ਭਿਖਾਰੀਆਂ ਦੇ ਉੱਪਰ ਕੱਸਿਆ ਗਿਆ। ਹਾਲਾਂਕਿ ਸਿਕੰਜਾ ਨਹੀਂ ਕੱਸਿਆ ਗਿਆ, ਉਹਨਾਂ ਦੇ ਜਿਹੜੇ ਡੀਐਨਏ ਟੈਸਟ ਨੇ ਉਹ ਕੀਤੇ ਜਾਣੇ, ਜਿਹੜਾ ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ, ਉਹਨਾਂ ਨੂੰ ਜਿਹੜਾ ਪੁਲਿਸ ਦੁਆਰਾ ਲਿਜਾਇਆ ਜਾ ਰਿਹਾ। ਤਾਂ ਜਿਹੜੀਆਂ ਐਕਸਕਲੂਸਿਵ ਤਸਵੀਰਾਂ ਨੇ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਸ਼ੁਰੂਆਤ ਅੰਮ੍ਰਿਤਸਰ ਤੋਂ ਕੀਤੀ ਗਈ। ਹਾਲਾਂਕਿ ਇਹ ਐਕਸ਼ਨ ਜਿਹੜਾ ਇੱਕ ਇੱਕ ਕਰਕੇ ਪੂਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਕੀਤਾ ਜਾਣਾ। ਦਰਅਸਲ ਜਿਹੜਾ ਪੁਲਿਸ ਨੇ ਬਿਆਨ ਦਿੱਤਾ, ਪੁਲਿਸ ਨੇ ਕਹਿਣਾ ਕਿ ਜਿਹੜਾ ਭਿਖਾਰੀ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਪਰ ਉਸ ਤੋਂ ਵੀ ਵੱਡੀ ਗੱਲ ਜੋ ਉਹਨਾਂ ਭਿਖਾਰੀਆਂ ਦੇ ਕੋਲ ਬੱਚੇ ਹੁੰਦੇ ਨੇ ਜਾਂ ਜਿਹੜੇ ਬੱਚੇ ਭੀਖ ਮੰਗਦੇ ਨੇ, ਉਹਨਾਂ ਦਾ ਡੀਐਨਏ ਟੈਸਟ ਕਰਾਉਣਾ ਕਿ ਜਿਹੜੇ ਵੱਡੀ ਉਮਰ ਦੇ ਲੋਕਾਂ ਦੇ ਨਾਲ ਜਾਂ ਔਰਤਾਂ ਦੇ ਨਾਲ, ਮਰਦਾਂ ਦੇ ਨਾਲ ਉਹ ਜਿਹੜੇ ਭਿਖਾਰੀ ਬੱਚੇ ਫਿਰਦੇ ਹੁੰਦੇ ਨੇ, ਛੋਟੇ ਛੋਟੇ ਨਿਆਣੇ ਫਿਰਦੇ ਨੇ, ਮੰਗਦੇ ਫਿਰਦੇ ਨੇ, ਕੀ ਉਹ ਜਿਹੜਾ ਉਹਨਾਂ ਦੇ ਖੁਦ ਦੇ ਬੱਚੇ ਨੇ ਜਾਂ ਫਿਰ ਉਹ ਬੱਚੇ ਕਿੱਥੋਂ ਆਏ ਨੇ, ਉਹਨਾਂ ਦਾ ਜਿਹੜਾ ਪੁਰਾਣਾ ਪਤਾ ਕੀ ਆ, ਹੁਣ ਕਿੱਥੇ ਰਹਿ ਰਹੇ ਨੇ, ਜਿਹੜੀ ਸਾਰੀ ਜਾਂਚ ਪੜਤਾਲ ਆ ਉਹ ਜਿਹੜਾ ਪ੍ਰਸ਼ਾਸਨ ਦੁਆਰਾ ਕੀਤੀ ਜਾਣੀ ਆ। ਪੰਜਾਬ ਸਰਕਾਰ ਨੇ ਜਿਹੜਾ ਇਹ ਬੀੜਾ ਚੁੱਕ ਲਿਆ ਕਿ ਜਿਹੜਾ ਭਿਖਾਰੀਆਂ ਦਾ ਡੀਐਨਏ ਟੈਸਟ ਕਰਨਾ ਕਿ ਜਿਹੜੇ ਬੱਚੇ ਨੇ ਕਿੱਥੋਂ ਆਏ ਨੇ, ਕੀ ਇਹਨਾਂ ਦਾ ਪਹਿਲਾ ਪਛਾਣ ਪੱਤਰ ਆ, ਹੁਣੇ ਕਿੱਥੇ ਰਹਿੰਦੇ ਨੇ, ਕੀ ਜਿਹੜੇ ਵੱਡੀ ਉਮਰ ਦੇ ਜਿਹੜੇ ਭਿਖਾਰੀਆਂ ਦੇ ਨਾਲ ਰਹਿੰਦੇ ਨੇ ਉਹਨਾਂ ਦੇ ਆਪਣੇ ਬੱਚੇ ਨੇ ਜਾਂ ਫਿਰ ਜੇ ਉਹਨਾਂ ਦੇ ਨਾਲ ਡੀਐਨਏ ਮੈਚ ਨਹੀਂ ਕਰਦਾ ਤਾਂ ਫਿਰ ਉਹ ਇਹਨਾਂ ਬੱਚਿਆਂ ਨੂੰ ਕਿੱਥੋਂ ਲੈ ਕੇ ਆਏ ਨੇ, ਇਹਨਾਂ ਦਾ ਜਿਹੜਾ ਜਿਹੜਾ ਮਾਪੇ ਕੌਣ ਨੇ, ਕੀ ਇਹ ਬੱਚੇ ਚੋਰੀ ਹੋਏ ਨੇ। ਅਜਿਹੀ ਜਿਹੜੀ ਸਾਰੀ ਜਾਂਚ ਪੜਤਾਲ ਹੁਣ ਪੰਜਾਬ ਸਰਕਾਰ ਦੇ ਵੱਲੋਂ ਕਰਨ ਦਾ ਬੀੜਾ ਚੁੱਕ ਲਿਆ ਗਿਆ। ਇਸ ਦਾ ਐਕਸ਼ਨ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਵਿੱਚ ਨਜ਼ਰ ਆਇਆ, ਜਿੱਥੇ ਕਿ ਜਿਹੜਾ ਭਿਖਾਰੀਆਂ ਨੂੰ, ਵੱਡੀ ਉਮਰ ਦੇ ਭਿਖਾਰੀ ਔਰਤ ਜਾਂ ਫਿਰ ਮਰਦਾਂ ਨੂੰ ਜਿਹੜਾ ਰੈਸਕਿਊ ਕੀਤਾ ਗਿਆ, ਪੁਲਿਸ ਦੇ ਵੱਲੋਂ ਆਪਣੇ ਨਾਲ ਲਿਜਾਇਆ ਜਾ ਰਿਹਾ ਤੇ ਨਾਲ ਦੀ ਨਾਲ ਜਿਹੜੇ ਛੋਟੀ ਉਮਰ ਦੇ ਬੱਚੇ ਨੇ ਉਹਨਾਂ ਨੂੰ ਵੀ ਲਿਜਾਇਆ ਜਾ ਰਿਹਾ ਤੇ ਜਿਸ ਦੇ ਕੋਲੋਂ ਜਿਹੜਾ ਬੱਚਾ ਉਸਨੇ ਗੋਦੀ ਚੱਕਿਆ ਜਾਂ ਨਾਲ ਲੈ ਕੇ ਜਾ ਰਿਹਾ, ਉਸ ਦਾ ਡੀਐਨਏ ਟੈਸਟ ਕਰਨਾ ਕਿ ਜਾਂ ਫਿਰ ਇਸ ਦੇ ਮਾਤਾ ਪਿਤਾ ਨਿਕਲਦੇ ਨੇ ਜਾਂ ਫਿਰ ਇਹ ਕੀ ਲੱਗਦੇ ਨੇ, ਇਹਨਾਂ ਦਾ ਡੀਐਨਏ ਟੈਸਟ ਜੇ ਮੈਚ ਨਹੀਂ ਕਰਦਾ ਕੀ ਲੱਗਦੇ ਨੇ, ਕਿਤੇ ਕੋਈ ਬੱਚਾ ਚੋਰੀ ਤਾਂ ਨਹੀਂ ਕੀਤਾ, ਕਿੱਥੋਂ ਇਹ ਬੱਚੇ ਆਏ ਨੇ, ਕਿੱਥੇ ਇਹਨਾਂ ਦਾ ਪੁਰਾਣਾ ਪਛਾਣ ਪੱਤਰ ਆ, ਕੀ ਇਹਨਾਂ ਦੇ ਕੋਲ ਹੁਣ ਨਵਾਂ ਪਛਾਣ ਪੱਤਰ ਕਿੱਥੇ ਆ, ਕੀ ਐਡਰੈਸ ਆ, ਕਿੱਥੇ ਰਹਿੰਦੇ ਨੇ, ਕਿਹੜੀ ਝੁੱਗੀ ਚੌਪੜੀ ਦੇ ਵਿੱਚ ਰਹਿੰਦੇ ਨੇ, ਸਾਰੀ ਜਾਂਚ ਪੜਤਾਲ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾਣੀ ਹੈ। ਤਾਂ ਹਾਲਾਂਕਿ ਹੁਣ ਜਿਹੜਾ ਇਹ ਐਕਸ਼ਨ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ, ਜਿਹੜਾ ਉਸ ਤੋਂ ਬਾਅਦ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਵਿੱਚ ਕੀਤਾ ਜਾਣਾ, ਜਾਣੀ ਕਿ ਸਿੱਧੇ ਤੌਰ ਤੇ ਹੁਣ ਭਿਖਾਰੀਆਂ ਦਾ, ਭਿਖਾਰੀਆਂ ਦੇ ਬੱਚਿਆਂ ਦਾ ਡੀਐਨਏ ਟੈਸਟ ਕੀਤਾ ਜਾਣਾ, ਜਾਂ ਭਿਖਾਰੀ ਦੇ ਬੱਚੇ ਨਹੀਂ ਕਹਿ ਸਕਦੇ, ਹਾਲਾਂਕਿ ਉਹਨਾਂ ਦਾ ਕਹਿਣਾ ਕਿ ਉਹ ਭਿਖਾਰੀ ਛੋਟੇ ਬੱਚੇ ਜਿਨ੍ਹਾਂ ਦਾ ਜਿਹੜਾ ਜਿਹੜਾ ਸੜਕਾਂ ਦੇ ਉੱਪਰ ਆਪਾਂ ਨੂੰ ਅਕਸਰ ਹੀ ਜਿਹੜਾ ਬੱਸਾਂ ਦੇ ਵਿੱਚ ਜਾਂ ਫਿਰ ਪਬਲਿਕ ਵਹੀਕਲਸ ਦੇ ਵਿੱਚ ਜਿਹੜਾ ਮੰਗਦੇ ਨਜ਼ਰ ਆਉਂਦੇ ਨੇ, ਜਿਹੜਾ ਉਸ ਸਾਰਿਆਂ ਦੇ ਉੱਪਰ ਜਿਹੜਾ ਸ਼ਿਕੰਜਾ ਕੱਸਿਆ ਗਿਆ, ਵੈਰੀਫਿਕੇਸ਼ਨ ਕੀਤੀ ਜਾਣੀ ਹੈ ਕਿ ਕੌਣ ਨੇ, ਕਿੱਥੋਂ ਆਏ ਨੇ, ਕੀ ਇਹਨਾਂ ਦਾ ਕੰਮਕਾਰ ਆ, ਜਿਹੜਾ ਸਾਰੀ ਜਾਂਚ ਪੜਤਾਲ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾਣੀ ਆ। ਪਰ ਇਸ ਸਭ ਦੇ ਵਿਚਾਲੇ ਜਿੱਥੇ ਪੰਜਾਬ ਸਰਕਾਰ ਪੁਲਿਸ ਐਕਸ਼ਨ ਕਰ ਰਹੀ ਆ, ਪਰ ਕੋਈ ਸਮਾਜ ਸੇਵੀ ਲੋਕ ਵੀ ਜਿਹੜਾ ਇਸ ਗੱਲ ਦੇ ਵਿੱਚ ਪੁਲਿਸ ਦਾ ਸਾਥ ਦੇ ਰਹੇ ਨੇ। ਇਸੇ ਦੇ ਵਿਚਾਲੇ ਸਮਾਜ ਸੇਵੀਆਂ ਦਾ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਕੁਝ ਕਹਿਣਾ, ਆਓ ਦੇਖਦੇ ਹਾਂ।
ਵੇਖੋ, ਅਸੀਂ ਅੱਜ ਨਾ ਸਵੇਰ ਦੇ ਸੱਤ ਵਜੇ ਦੇ ਆਣ ਕੇ ਤੇ ਇੱਥੇ ਨਾ ਇਹਨਾਂ ਦਾ ਧਿਆਨ ਰੱਖਣ ਡਏ ਸੀ, ਕਿਉਂਕਿ ਡੀਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਨਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਕਰੋ, ਠੀਕ ਹੈ। ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਹੈ ਨਾ ਅੱਜ ਕਾਰਵਾਈ ਕਰਾਈ। ਉਹਦੇ ਵਿੱਚ ਕੀ ਹੈ, ਇੱਕ ਇਹਨਾਂ ਦਾ ਸਰਗਨਾ ਕਾਬੂ ਆਇਆ। ਅਸੀਂ ਸਵੇਰ ਤੋਂ ਧਿਆਨ ਰੱਖੋ, ਪਤਾ ਕੀ ਕਰਦਾ ਸੀ? ਪਹਿਲਾਂ ਸਵੇਰੇ ਉਹ ਲਿਆਇਆ, ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ। ਤੇ ਉਹ ਕੀ ਕਰਦਾ ਸੀ? ਕਦੀ ਪਾਣੀ, ਕਦੀ ਰੋਟੀ, ਤੇ ਆਪ ਉਹਨੇ ਪਕਾਨੇ ਲਾਏ ਸੀ ਉੱਥੇ। ਸੋ ਇੱਥੇ ਮਕਸਦ ਸਾਡਾ ਇਹ ਸੀ ਕਿ ਵੇਖੋ, ਠੀਕ ਆ, ਜਮ ਜਮ ਕਮਾਓ, ਅਸੀਂ ਨਹੀਂ, ਵੇਖੋ ਗਰੀਬ ਆ ਵਿਚਾਰੇ, ਅਸੀਂ ਇਹ ਨਹੀਂ ਕਹਿੰਦੇ, ਪਰ ਇੱਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ। ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ, ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ, ਕੋਈ ਮੰਗਤੇ ਆਉਂਦੇ ਸੀ, ਉਹ ਤੇ ਇਹੀ ਸਮਝਦੇ ਸੀ ਵੀ ਅੰਮ੍ਰਿਤਸਰ ਦੇ ਮੰਗਤੇ ਆ। ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ, ਵਰਲਡ ਦੇ ਵਿੱਚ ਗੱਲ ਹੈ।
ਇਸ ਨੂੰ ਪਵਿੱਤਰ ਗੁਰੂ ਨਗਰੀ, ਪਵਿੱਤਰ ਧਰਤੀ ਹੈ, ਇੱਥੇ ਇਸ ਤਰ੍ਹਾਂ ਦੇ ਕੰਮ ਹੋਣੇ ਕਿੰਨੀ ਕੁ?
ਬਿਲਕੁਲ ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਸੂਬਾ ਇੱਕ ਮੰਗ ਕੇ ਖਾਣ ਵਾਲਾ ਸੂਬਾ ਨਹੀਂ ਆ, ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ, ਉੱਥੇ ਹੀ ਮੇਨ ਜਦੋਂ ਐਂਟਰਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ, ਉਹ ਸਾਡਾ ਬਹੁਤ ਜ਼ਿਆਦਾ ਗਲਤ, ਸਾਨੂੰ ਦੁੱਖ ਹੁੰਦਾ ਸੀ ਇਹ। ਹੁਣ ਇੱਥੇ ਕੀ ਆ ਕਿ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ, ਇਹਨਾਂ ਦੇ ਆਧਾਰ ਕਾਰਡ ਵੇਖ ਕੇ ਇਹ ਜਿੱਥੋਂ ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ। ਤੇ ਇੱਥੇ ਅਸੀਂ ਆਪਣੀ ਅਗਵਾਈ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ, ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ, ਕਿਉਂਕਿ ਸਾਡੇ ਸਾਹਮਣੇ ਇਹ ਸਾਰਾ ਕੁਝ ਹੋਇਆ, ਅਸੀਂ ਕੀਤਾ। ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਹਾਂ, ਇਹਨਾਂ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ। ਸੋ ਮੁੱਕਦੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋਹੜ ਨੇ ਛੋਟੇ ਛੋਟੇ, ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ, ਇਕੱਲੀ ਸਾਡੀ ਨਹੀਂ ਆ।
ਅੱਜ ਅਸੀਂ ਆਪਣੇ ਜੀਵਨ ਜੋਤ ਪ੍ਰੋਜੈਕਟ ਅਧੀਨ ਅਹ, ਸਮਾਜਿਕ ਸੁਰੱਖਿਆ ਇਸਤਰੀ ਬਾਲ ਵਿਕਾਸ ਵਿਭਾਗ ਵੱਲੋਂ ਇਹ ਜਿਹੜੀ ਬਾਲ ਭਿੱਖਿਆ ਨਿਯੰਤਰਣ ਰੇਡਾਂ ਚੱਲ ਰਹੀਆਂ ਸੀ, ਉਹਨਾਂ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ ਗੋਲਡਨ ਗੇਟ। ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਬਾਲ ਭਿੱਖਿਆ ਜੇ ਪੇਰੈਂਟਸ ਮੰਗਵਾ ਰਹੇ ਨੇ ਤੇ ਇੱਥੇ ਆ ਕੇ ਰੈਸਕਿਊ ਕੀਤਾ ਤੇ ਇਹਨਾਂ ਨੂੰ ਬਾਲ ਭਲਾਈ ਕਮੇਟੀ ਪੇਸ਼ ਕੀਤਾ ਜਾਵੇਗਾ। ਸਮਾਜ ਸੇਵੀ ਸਾਡੇ ਨਾਲ ਆਏ ਆ, ਸਾਰੇ ਨੇ ਸਹਿਯੋਗ ਕੀਤਾ। ਸਾਰੇ ਇਹੀ ਕਹਿ ਰਹੇ ਇਹਨਾਂ ਬਹੁਤ ਸਾਨੂੰ ਤੰਗ ਕੀਤਾ ਤੇ ਅਸੀਂ ਇਹਨਾਂ ਨੂੰ ਲੈ ਕੇ ਤੇ ਹੁਣ ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ।
ਹੂੰ।
ਅੱਗੇ ਇਹਨਾਂ ਦੀ ਫਰਦਰ ਕਾਰਵਾਈ ਕਰਾਂਗੇ, ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਹੁਣ ਥਾਣੇ ਪਹੁੰਚੇ ਹੋ, ਕੀ ਕਾਰਵਾਈ ਹੋਈ?
ਥਾਣੇ ਕੀਤੀ, ਇਹਦੇ ਜਾ ਕੇ ਡੀਡੀਆਰ ਦਿੱਤੀ ਹੈ, ਇਨਫੋਰਮੇਸ਼ਨ ਦਿੱਤੀ ਹੈ ਕਿ ਆਹ ਇਨਫੋਰਮੇਸ਼ਨ ਅਸੀਂ ਦਿੱਤੀ ਕਿ ਆਹ ਬੱਚੇ ਤੇ ਰੈਸਕਿਊ ਕੀਤੇ ਆ ਜਾਂ ਬਸ ਇਹ ਜਸਟ ਇਨਫੋਰਮੇਸ਼ਨ ਦਿੱਤੀ।
ਹੂੰ। ਇਹ ਕਿੰਨੇ ਬੱਚੇ ਕਾਬੂ ਕੀਤੇ ਗਏ ਤੁਹਾਡੇ?
ਇਹਦੇ 'ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ, ਦੋ ਬੱਚੇ ਆ, ਦੋ ਔਰਤਾਂ ਤੇ ਇੱਕ ਆਦਮੀ ਹੈ।
ਹਾਂਜੀ। ਕੋਈ ਉਹਨਾਂ ਕੋਲ ਆਧਾਰ ਕਾਰਡ ਵਗੈਰਾ ਮੌਕੇ ਤੇ ਬਰਾਮਦ ਹੋਇਆ?
ਹਾਂ, ਇਹ ਇਹਨਾਂ ਜਾ ਕੇ ਇਨਕੁਆਇਰੀ ਦਾ ਪਾਰਟ, ਉੱਥੇ ਜਾ ਕੇ ਬਾਲ ਭਲਾਈ ਕਮੇਟੀ ਪਤਾ ਕਰਾਂਗੇ ਜੇ ਇਹਨਾਂ ਤੋਂ ਆਧਾਰ ਕਾਰਡ ਹੈਗੇ ਆ ਤੇ ਇਹਨਾਂ ਦਾ ਦੇਖਾਂਗੇ ਕੀ ਹੈਗਾ।
ਹੂੰ।
ਜੇ ਨਹੀਂ ਹੈਗੇ, ਡੀਐਨਏ ਟੈਸਟ ਲਿਖਾਂਗੇ, ਠੀਕ ਹੈ। ਜੇ ਡੀਐਨਏ ਟੈਸਟ ਪੋਜ਼ਿਟਿਵ ਆ ਗਿਆ, ਫਿਰ ਇਹਨਾਂ ਰਿਸਟੋਰ ਕਰ ਦਾਂਗੇ ਨਾ ਆਪਣੇ ਭੇਜ ਦੇ। ਜੇ ਨਹੀਂ ਆਇਆ ਤੇ ਫਿਰ ਐਫ ਆਈ ਆਰ ਦੇ ਹੁਕਮ ਦੇ ਦਿੱਤੇ ਜਾਣਗੇ, ਠੀਕ ਹੈ।
ਹੂੰ।
ਜੇ ਕੋਈ ਬੱਚਾ ਤਾਂ ਇਹ ਲਗਾਤਾਰ ਤਾਂ ਜਾਰੀ ਹੈ, ਕਾਫੀ ਸਮੇਂ ਤੋਂ ਲਗਾਤਾਰ ਜਾਰੀ। ਉਹ ਤਿੰਨ ਸੱਤ ਨੂੰ ਇੱਕ ਐਫ ਆਈ ਆਰ ਕਰੀ ਨਿਰਮਲ ਦੇਵੀ ਦੇ ਸੰਬੰਧ ਵਿੱਚ ਐਫ ਆਈ ਆਰ ਕੀਤੀ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਦੇ ਉਸ ਤੋਂ ਬਾਅਦ ਕਰਦੇ ਹੋਏ ਕਾਰਵਾਈ ਕਰਦੇ ਨਿਰੰਤਰ ਚੱਲਣਗੇ ਰੇਡਾਂ।
ਕਿਹੜੀ ਜਗ੍ਹਾ ਤੇ ਕੀਤੀ ਜਾ
ਕਾਰਵਾਈ ਵੀ ਇਹ ਬੱਚੇ ਛੋਟੇ ਛੋਟੇ ਜਿਹੜੇ ਨਾ ਭੀਖ ਮੰਗਦੇ ਨੇ ਸੜਕ ਤੋਂ ਤੇ ਲੋਕਾਂ ਨੂੰ ਡਿਸਟਰਬ ਕਰਦੇ ਨੇ, ਸਾਰੀ ਪਬਲਿਕ ਨੂੰ ਡਿਸਟਰਬ ਕਰਦੇ ਨੇ। ਇਹ ਵੀ ਨਹੀਂ ਪਤਾ ਵੀ ਬੱਚੇ ਇਹਨਾਂ ਦੇ ਆ ਕਿ ਕਿਸੇ ਦੇ ਆ।
ਹੂੰ ਹੁਣ ਕਿੱਥੇ ਲੈ ਜਾਇਆ ਜਾ ਰਿਹਾ ਇਹਨਾਂ ਨੂੰ?
ਕੋਈ ਸੀ ਡਬਲਯੂ ਸੀ।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਦੇਖਦੇ ਹਾਂ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਹਾਂ। ਬਾਲਾਤਰ ਸੀਨੀਅਰ ਅਫਸਰਾਂ ਨੇ ਲੈ ਆਉਂਦੇ ਆ।